ਜਿਹੜਾ ਮੈਕਮਾਸਟਰ ਚਿਲਡਰਨਸ ਹਸਪੀਟਲ ਆ, ਉਹਨਾਂ ਨੇ ਜਿਹੜੀਆਂ ਟੌਂਸਲ ਤੇ ਐਡੀਨੋਇਡ ਦੀਆਂ ਸਰਜਰੀ ਸੀਗੀਆਂ, ਉਹਨਾਂ ਨੂੰ ਰੋਕ ਦਿੱਤਾ, ਜਿਹੜੇ 18 ਸਾਲਾਂ ਤੋਂ ਘੱਟ ਉਮਰ ਵਾਲਿਆਂ ਦੀ ਇਹਨਾਂ ਨੇ ਕਰਨੀਆਂ ਸੀ। ਕਾਰਨ ਇਹਦਾ ਇਹ ਹੋਇਆ ਕਿ ਦੋ ਪੈਡੀਆਟ੍ਰਿਕ ਪੇਸ਼ੈਂਟਸ ਜਿਨ੍ਹਾਂ ਦਾ ਇਹ ਪ੍ਰੋਸੀਜਰ ਕੀਤਾ ਗਿਆ, ਦੋਵਾਂ ਦੀ ਮੌਤ ਹੋ ਗਈ ਇਹ ਸਰਜਰੀਜ਼ ਕਰਨ ਤੋਂ ਬਾਅਦ, ਜਦੋਂ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ। ਇੱਕ ਸਪੋਕਸਪਰਸਨ ਜਿਹੜੇ ਇਸ ਹੈਮਿਲਟਨ ਹੈਲਥ ਸਰਵਿਸਿਜ਼ ਹੈਲਥ ਸਾਇੰਸਸ ਦੇ ਨੇ, ਉਹਨਾਂ ਨੇ ਕਨਫਰਮ ਕੀਤਾ ਕਿ ਇੱਕ ਬੱਚੇ ਦੀ ਮੌਤ ਮਈ ਦੇ ਵਿੱਚ ਹੋਈ ਹੈ, ਦੂਜੇ ਦੀ ਮੌਤ ਜੂਨ ਦੇ ਵਿੱਚ ਹੋਈ ਹੈ। ਇੱਕ ਬੱਚਾ ਜਿਹੜਾ ਸਰਜਰੀ ਤੋਂ ਇੱਕ ਦਿਨ ਬਾਅਦ ਉਹਦੀ ਮੌਤ ਹੋ ਗਈ ਤੇ ਦੂਜੇ ਦੀ 9 ਦਿਨ ਬਾਅਦ ਮੌਤ ਹੋ ਗਈ। ਹੁਣ ਟੌਂਸਲ ਤੇ ਜਿਹੜੇ ਐਡੀਨੋਇਡ ਦੀਆਂ ਸਰਜਰੀਜ਼ ਕੀਤੀਆਂ ਇਹਨਾਂ ਬੱਚਿਆਂ ਦੀਆਂ, ਹਾਲਾਂਕਿ ਇਹਨਾਂ ਦੋਵਾਂ ਦਾ ਆਪਸ 'ਚ ਕੋਈ ਸੰਬੰਧ ਨਹੀਂ ਆ। ਇੱਕ ਦੀ ਮਈ 'ਚ ਮੌਤ ਹੁੰਦੀ ਹੈ, ਇੱਕ ਦੀ ਜੂਨ 'ਚ ਮੌਤ ਹੁੰਦੀ ਹੈ। ਆਪਸ 'ਚ ਇਹਨਾਂ ਦਾ ਰਿਸ਼ਤਾ ਕੋਈ ਨਹੀਂ, ਕੋਈ ਗੱਲਬਾਤ ਨਹੀਂ ਉੱਦਾਂ ਦੀ। ਫਿਰ ਵੀ ਹੁਣ ਇੱਕ ਵਾਰੀ ਤਾਂ, ਵੈਸੇ ਤਾਂ ਇੱਕ ਵਾਰੀ ਵੀ ਨਹੀਂ ਹੁੰਦਾ ਇਸ ਮਾਮਲੇ ਦੇ ਵਿੱਚ, ਕਦੇ ਗਲਤੀ ਤਾਂ ਹੋ ਹੀ ਨਹੀਂ ਸਕਦੀ। ਇਹ ਕਿਹੜਾ ਕੋਈ ਮਸ਼ੀਨ ਆ ਵੀ ਜਿਹੜੀ ਮਾੜੀ ਜਿਹੀ ਗਲਤ ਹੋ ਗਈ ਦੁਬਾਰਾ ਠੀਕ ਹੋ ਗਈ। ਇੱਕ ਬੱਚੇ ਦੀ ਮੌਤ ਹੋਈ, ਦੂਜੇ ਦੀ ਫੇਰ ਹੋ ਗਈ। ਹੁਣ ਉਹਨਾਂ ਨੇ ਕਿਹਾ ਵੀ ਇਹਨੂੰ ਸਾਰੇ ਕੁਝ ਨੂੰ ਰੋਕ ਕੇ ਪਹਿਲਾਂ ਦੇਖੋ ਤਾਂ ਸਹੀ ਹੋ ਕੀ ਰਿਹਾ, ਫੇਲੂਅਰ ਕਿੱਥੇ ਆ, ਜਾਂ ਕੀ ਇਹ ਮਤਲਬ ਇਹ ਬਾਈ ਚਾਂਸ ਹੀ ਹੋ ਗਿਆ ਵੀ ਇਹਨਾਂ ਦਾ ਕੋਈ ਸਬੰਧ ਆਪਸ ਦੇ ਵਿੱਚ ਨਹੀਂ, ਵੈਸੇ ਹੀ ਇਹ ਮੌਤ ਕੁਦਰਤੀ ਕੋਈ ਇਦਾਂ ਦੀ ਗੱਲਬਾਤ ਹੋ ਗਈ ਹੈ। ਕੋਈ ਕਨੈਕਸ਼ਨ ਦੋਵਾਂ ਕੇਸਸ ਦੇ ਵਿੱਚ ਆਪਸ 'ਚ ਬਣਦਾ ਹੀ ਕੋਈ ਨਹੀਂ, ਸਿਵਾਏ ਇਸ ਗੱਲ ਤੋਂ ਵੀ ਦੋਵੇਂ ਬੱਚੇ ਆ ਤੇ ਦੋਵਾਂ ਦੀ ਇਹਦੀ ਟੌਂਸਲ ਤੇ ਐਡਨੋਇਡ ਦੀ ਸਰਜਰੀ ਕੀਤੀ ਗਈ ਹੈ। ਹਸਪੀਟਲ ਨੇ ਹੁਣ ਜਿੰਨੀਆਂ ਇਹ ਸਰਜਰੀ ਸਕੈਜੂਅਲ ਕੀਤੀਆਂ ਸੀ ਟੌਂਸਲ ਦੀਆਂ ਤੇ ਐਡਨੋਇਡ ਦੀਆਂ, ਇਹਨਾਂ ਨੂੰ ਜਿਹੜਾ ਮਤਲਬ ਇਹਨੂੰ ਕੀ ਕਹਿੰਦੇ ਹੋ ਕਿ out of abundance of caution ਇਹਨੂੰ ਰੋਕ ਦਿੱਤਾ। ਜਿਹੜੀ ਸਟੇਟਮੈਂਟ ਇਹਨਾਂ ਨੇ ਦਿੱਤੀ ਆ ਕਿ ਪ੍ਰੋਸੀਜਰ ਹੁਣ ਪੌਜ਼ ਕੀਤੇ ਆ ਤੇ ਅਸੀਂ ਉਹ ਕਹਿੰਦੇ ਕੰਪਰੀਹੈਂਸਿਵ ਰਿਵਿਊ ਕਰ ਰਹੇ ਆ ਇਸ ਪ੍ਰੋਗਰਾਮ ਦਾ, ਜਿਹੜਾ ਇੱਕ ਇੰਡੀਪੈਂਡੈਂਟ ਐਕਸਟਰਨਲ ਜਿਹੜਾ ਹੈਗਾ ਇਹ ਸਬਜੈਕਟ ਮੈਟਰ, ਉਹਦੇ ਉੱਤੇ ਇਹਦੀ ਜਾਂਚ ਪੜਤਾਲ ਕੀਤੀ ਜਾਊਗੀ। ਉਹ ਕਹਿੰਦੇ ਸਾਡਾ ਬਹੁਤ ਦੁੱਖ ਆ ਇਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਨਾਲ ਐਡਾ ਵੱਡਾ ਦੁਖਾਂਤ ਵਾਪਰਿਆ ਆ। ਉਹਨਾਂ ਨੇ ਆਪਣੀ ਸਟੇਟਮੈਂਟ ਇੱਕ ਦਿੱਤੀ ਹੈ, ਉਹਦੇ ਵਿੱਚ ਦੱਸਿਆ ਆ, ਉਹ ਕਹਿੰਦੇ ਸਾਡੀਆਂ ਜਿਹੜੀਆਂ ਟੀਮਾਂ ਨੇ ਇਸ ਪ੍ਰੋਸੈਸ ਦੇ ਵਿੱਚ ਨੇ ਪੇਸ਼ੈਂਟਸ ਨੂੰ, ਪਰਿਵਾਰਾਂ ਨੂੰ ਦੱਸਣ ਦੇ ਲਈ ਕਿ ਜਿਹੜੀਆਂ ਸਰਜਰੀਜ਼ ਆ ਉਹ ਕਿਸ ਤਰੀਕੇ ਦੇ ਨਾਲ ਉਹ ਇਫੈਕਟ ਹੋਈਆਂ ਨੇ। ਤੇ ਇਸ ਪੁਆਇੰਟ ਦੇ ਉੱਤੇ ਕਹਿੰਦੇ ਕਿ ਇਹਨਾਂ ਦੋਵਾਂ ਸੈਪਰੇਟ ਕੇਸਸ ਦੇ ਵਿੱਚ ਮਤਲਬ ਕਾਜ਼ ਆਫ ਡੈਥ ਹਜੇ ਤੱਕ ਇਹਨਾਂ ਨੇ ਰਿਲੀਜ਼ ਨਹੀਂ ਕੀਤਾ ਵੀ ਕਾਰਨ ਕੀ ਸੀ, ਕੋਈ ਇਨਫੈਕਸ਼ਨ ਹੋਈ ਆ, ਕੋਈ ਉਹਦੇ 'ਚ ਗੜਬੜ ਹੋਈ ਆ, ਉਹਦਾ ਕਾਰਨ ਹਜੇ ਤੱਕ ਨਹੀਂ ਦੱਸਿਆ ਗਿਆ। ਹਸਪੀਟਲ ਇੱਕ ਜਿਹੜਾ ਐਮਰਜੈਂਟ ਸਰਜਰੀਜ਼ ਨੇ ਈਅਰ, ਨੋਜ਼, ਥਰੋਟ, ENT ਦੀਆਂ, ਉਹ ਕਹਿੰਦੇ ਕਰਾਂਗੇ। ਜਿਹੜਾ ਕਲੀਨਿਕਸ ਨੇ ਆਪਰੇਸ਼ਨਲ ਰਹੂਗਾ ਸਾਰਾ ਕੁਝ, ਹੈਮਿਲਟਨ ਹੈਲਥ ਸਾਇੰਸ ਜਿਹੜੀ ਜਾਣਕਾਰੀ ਦੇ ਰਹੀ ਹੈ, ਪਰ ਇਹਨਾਂ ਕੁਝ ਸਰਜਰੀਜ਼ ਨੂੰ ਪਿਛਲੇ ਸਮੇਂ ਦੇ ਵਿੱਚ ਰੋਕ ਦਿੱਤਾ ਗਿਆ ਹੈ।
ਅਗਲੀ ਗੱਲਬਾਤ ਦੋਸਤੋ ਇੱਕ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।